ਜੋਲ ਕਰਨਾ ਵਿੱਚ ਅਰਦਾਸ ਬੇਨਤੀ ਸਤਿਕਾਰਯੋਗ ਸਾਹਿਬ ਆਪ ਜੀ ਦੇ ਮੁਖ ਵਕਨ ਅਨੁਸਾਰ ਦੀਆਂ ਖੁਸ਼ੀਆਂ ਬਾਤ ਸਾਈਆਂ ਜੇ ਸਤਿਗੁਰ ਨਦਰ ਕਰੇ ਨਿਮਖੇ ਇੱਕ ਹਰਨਾਮ ਦੇ ਮੇਰਾ ਮਾਨ ਕਨ ਸੀਤਲ ਹੋਏ ਜੀ ਦੇ ਮੁਖ ਵਕਨ ਅਨੁਸਾਰ ਦੀ ਆਪ ਜੀ ਦਾ ਬਸਾ ਨਦਰਿ ਸ਼ਾਹਪੁਰ ਦਾਜਨ ਗ੍ਰਾਮ ਪੰਚਾਇਤ ਸ਼ਾਹਪੁਰ ਦਾਜਨ ਪਾਈਸਾ ਪਾਇ ਤਜਿੰਦਰ ਸਿੰਘ ਜੀ ਸਰਪੰਚ ਸਾਹਿਬ ਸਰਬਾਤ ਪੰਚਾਇਤ ਮਿਲ ਕਰਕੇ ਸਰਬਾਤ ਗੁਰ ਸੰਗਤਾ ਮਿਲ ਕਰਕੇ ਇਸ ਦੀ ਪਾਤਸ਼ਾਹੀ ਤਾਪੁਰ ਜਾਜੋਨ ਦੇ ਬਾਜ਼ਾਰ ਦਾ ਸੀਵਨ ਦਾ ਕੰਮ ਆਰੰਭ ਕਰਾਉਣ ਲੱਗਿਆ ਸਿੱਖ ਪਾਸ਼ਾ ਕਿਰਪਾ ਕਰੋ ਗੁਰਸਿੱਖ ਸੰਗਤਾਂ ਦੇ ਰੰਧੇ ਹਰ ਕਾਰਜ ਰਾਸ ਕਰਨੇ ਜੀ ਹਰ ਕਾਰਜ ਵੀ ਸਫਲਤਾ ਬਖਸ਼ੀ ਨਗਰ ਤੇ ਏਕਤਾ ਇਤਿਫਾਕ ਤੇ ਜੜਦੀ ਕਲਾ ਰੱਖਣੀ ਆ ਮਾਲ ਸ਼ਾਂਤੀ ਬਖਸ਼ੀ ਪਾਸ਼ਾ ਸਰਬੱਤ ਨਗਰ ਤੇ ਕਾਰਜ ਰਾਸ ਕਰਨੇ ਭਾਵਨਾ ਪੂਰੀਆਂ ਕਰਨੀ ਸਿੱਖ ਪਾਸ਼ਾ ਸੰਗਤਾਂ ਦੇ ਸਿਰ ਤੇ ਮਿਹਰ ਪਰਿਆ ਹੱਥ ਰੱਖੀ ਏਕਤਾ ਬਖਸ਼ੀ ਜੀ

ਏ ਪਿਆਰੇ ਮੇਲ ਜੁਨਾ ਮਿਲਿਆੰਤਰਾ ਨਾਮ ਤੇ ਆਵੇ ਨਾਮ ਦਾ ਜਗਦੀ ਸਰੋਤ ਤੇ ਬੜੇ ਸੁਸਮਣ ਉਨੇ ਹੀ ਗੁਰਮੁਖ ਹਾਲਾ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਐਂ ਦੇਖੋ ਮੜੇ ਹਾਂ ਬੈਠ ਜਾਓ ਪੈਪਰ ਤੇ ਬੈਠ ਜਾਓ ਆਪਾਂ ਤੋਂ ਫੋਟੋ ਬਦਲੋ ਜੀ ਸ੍ਰੀ ਗੋਬਿੰਦ ਸਿੰਘ ਜੀ ਦੀ ਸਹਾਇ ਵਾਰ ਸ੍ਰੀ ਗੋਬਿੰਦ ਸਿੰਘ ਜੀ ਦੀ ਕਾਟਸ਼ਾਹ 10 ਮਿੰਟ پرتمی سمرت ہے گرو نانک لنگ ترنگ پورے امردہ ہر گوبند تھی ہے جس بہادر ہوئے سہای دسواں پاشاہ شری گرو گوبند ساحب جی سب ਇਹ ਨੀ ਪੱਥਰ ਸਰਦਾਰ ਗਰਦੀਪ ਸਿੰਘ ਰੰਡਾਵਾ ਮਾਨਜੋਗ ਸਾਡੇ ਐਮਐਲਏ ਇਸ ਨਗਰ ਦੇ ਨੇ ਉਹਨਾਂ ਦੇ ਸਦਕਾ ਇਹ ਕੰਮ ਸ਼ੁਰੂ ਕਰਵਾਇਆ ਜਾ ਰਿਹਾ ਕਿ ਜੋ ਨਾਲੀਆਂ ਦਾ ਕੰਮ ਆ ਇਹ ਬੰਦ ਹੋ ਜਣਗੇ ਸੀਵਰੇਜ ਦਾ ਨਿਕਾਸੀ ਵਾਲਾ ਪਾਣੀ ਉਹ ਪਿੰਡ ਤੋਂ ਬਾਹਰ ਕੱਢੇ ਜਾਊਗਾ ਤੇ ਲੰਬੇ ਸਮੇਂ ਤੋਂ ਮੰਗ ਹੀ ਆ ਕੰਮ ਕਰਨ ਦੀ ਚਲੋ ਅੱਜ ਉਹ ਦਿਨ ਆ ਗਿਆ ਮਾਨਜੋਗ ਆਪਣੇ ਰੰਡਾਵਾ ਸਾਹਿਬ ਦੀ ਸਦਕਾ ਤੇ ਕੰਮ ਸ਼ੁਰੂ ਕਰਵਾਇਆ ਜਾ ਰਿਹਾ ਹੈ ਟੋਟਲ ਕਿੰਨੀ ਲੱਗਦੀ ਜਿਹੜੀ ਜਾਇਏ ਲਗਭਗੇ ਦੀ 40 ਲੱਖ ਦੇ ਲਗਭਗੇ ਦੀ ਲਾਗਤ ਨਾਲ ਇਹ ਕੰਮ ਸ਼ੁਰੂ ਕੀਤਾ ਜਾ ਰਿਹਾ ਹੈ ਤੇ ਗੰਦੇ ਪਾਣੀ ਦਾ ਨਿਕਾਸ ਹੈ ਜੀ ਇਹ ਤੋਂ ਇਲਾਵਾ ਹੋਰ ਵੀ ਪ੍ਰੋਜੈਕਟ ਜਿਹੜੇ ਡਵੈਲਪਮੈਂਟ ਦੇ ਰਿਹਾ ਕੰਮ ਹੋ ਰਹੇ ਉਹ ਵੀ ਪੂਰੇ ਕੀਤੇ ਜਾਣਗੇ ਸਾਰੇ ਕੰਮ ਕਰਵਾਏ ਜਾਣਗੇ ਜੀ ਉਹਨਾਂ ਦਸ਼ਰਤ 6 ਏਕਟ ਸਾਰੇ ਕੰਮ ਸ਼ੁਰੂ ਕਰਵਾਏ ਜਾਣਗੇ ਜੀ ਸਟੇਡੀਅਮ ਦਾ ਕੰਮ ਵੀ ਅਜੇ ਹੋਣਾ ਬਾਕੀ ਹੈ ਸੀਵਰੇਜ ਦਾ ਕੋੜੇ ਦਾ ਸਾਰਾ ਕੰਮ ਹੀ ਪਿੰਡ 'ਚ ਕੀਤਾ ਜਾਵੇਗਾ ਇਹ ਜੀ ਲੰਬੇ ਸਮੇਂ ਤੋਂ ਮੰਗ ਹੈ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਸਰਦਾਰ ਗਰਦੀਪ ਸਿੰਘ ਰੰਧਾਵਾ ਸਾਹਿਬ ਦਾ ਇਹਨਾਂ ਨੇ ਕਿ ਬਾਜ਼ਾਰ ਵਾਲਿਆਂ ਦੀ ਲੰਬੇ ਸਮੇਂ ਤੋਂ ਮੰਗ ਸੀ ਕਿ ਜਦੋਂ ਵੀ ਆਵਾਜਾਈ ਹੁੰਦੀ ਸੀ ਤੇ ਬਾਜ਼ਾਰ ਜੀਆਂ ਦੇ ਨਾਲਿਆਂ ਅਸੀਂ ਉਹਦੇ ਕਰਕੇ ਬੜੀ ਮੁਸ਼ਕਲ ਹੁੰਦੀ ਸੀ ਬਰਸਾਤਾਂ ਦੇ ਪਾਣੀ ਦੀ ਵੀ ਬੜੀ ਮੁਸ਼ਕਲ ਹੁੰਦੀ ਸੀ ਰੰਡਾਵਾ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਸਮੂਹ ಗ್ರಾಮ ਪੰਚਾਇਤ ਦਾ ਧੰਨਵਾਦ ਜਿਨ੍ਹਾਂ ਨੇ ਉਪਰਾਲਾ ਕਰਕੇ ਤੇ ਜੋ ਨਿਕਾਸ ਦਾ ਜੋ ਸਿਵਲ ਜਰਾਹੀ ਨਗਰ ਦਾ ਜਿਹੜਾ ਨਿਕਾਸ ਆ ਉਹ ਬਾਹਰ ਜਾਏਗਾ ਇਹ ਚ ਅਸੀਂ ਰੰਡਾਵਾ ਸਾਹਿਬ ਦਾ ਤੇ ਸਾਰੀ ਪੰਚਾਇਤ ਦਾ ਨਗਰ ਨਿਵਾਸੀਆਂ ਨੂੰ ਧੰਨਵਾਦ ਕਰਦੇ ਆ ਬਾਬਾ ਬੁੱਢਾ ਸਾਹਿਬ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਕੇ ਬਾਬਾ ਹਰਦੀਪ ਸਿੰਘ ਜੀ ਨਾਲ ਇਸ ਕਾਰਜ ਦੀ ਜਿਹੜੀ ਰਮਤਾ ਕੀਤੀ ਹੈ ਸਤਿਗੁਰੂ ਜੀ ਕਿਰਪਾ ਕਰਨ ਇਹ ਨਿਰਯੋਗਨ ਸੈਸ਼ਨ ਪੂਰਨ ਹੋਵੇ ਲੇਬਰ ਤੇ ਮਿਸਤਰੀ ਦੇ ਸਿਰ ਤੇ ਮੇਹਰ ਰੱਖ ਕੇ ਸਤਿਗੁਰੂ ਜੀ ਵਧੀਆ ਕਾਰਜ ਕਰਨ